ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੁਰਾਈ ਉੱਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਇਸ ਸਾਲ ਦੋ ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਮੌਕੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਸਾੜੇ ਜਾਣਗੇ। ਲੋਹਗੜ੍ਹ ਵਿਖੇ ਸਥਿਤ ਸ਼ੇਖਾਂ ਵਾਲਾ ਫੈਕਟਰੀ ਲੇਨ ਦੇ ਕਾਰੀਗਰ ਪਿਛਲੇ ਚਾਲੀ ਦਿਨਾਂ ਤੋਂ ਇਹਨਾਂ ਪੁਤਲਿਆਂ ਨੂੰ ਤਿਆਰ ਕਰਨ ਵਿੱਚ ਰੁੱਝੇ ਹੋਏ ਹਨ। ਕਾਰੀਗਰ ਨਿਖਿਲ ਨੇ ਦੱਸਿਆ ਕਿ ਪੰਜਾਬ ਦੇ ਕਈ ਪਿੰਡਾਂ ਵਿੱਚ ਮਹਿੰਗਾਈ ਅਤੇ ਹੜ੍ਹਾਂ ਕਾਰਨ ਇਸ ਸਾਲ ਪੁਤਲਿਆਂ ਦੇ ਆਰਡਰ ਘਟ ਗਏ ਹਨ। ਉਹਨਾਂ ਅੱਗੇ ਕਿਹਾ ਕਿ ਕੁਝ ਪਿੰਡਾਂ ਨੂੰ ਛੱਡ ਕੇ ਸ਼ਹਿਰ ਵਿੱਚ ਹਰ ਥਾਂ ਦੁਸ਼ਹਿਰਾ ਮਨਾਇਆ ਜਾਵੇਗਾ, ਜਦੋਂ ਕਿ ਕਈ ਪਿੰਡਾਂ ਵਿੱਚ ਇਸ ਵਾਰ ਰਾਵਣ ਨਹੀਂ ਸਾੜਿਆ ਜਾਵੇਗਾ। ਕਾਰੀਗਰਾਂ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਵਿੱਚ ਇੱਕ ਫੁੱਟ ਤੋਂ ਇੱਕ ਸੌ ਵੀਹ ਫੁੱਟ ਤੱਕ ਉੱਚੇ ਪੁਤਲੇ ਤਿਆਰ ਕੀਤੇ ਜਾ ਰਹੇ ਹਨ। ਇਸ ਵਾਰ ਸਭ ਤੋਂ ਵੱਡਾ ਆਕਰਸ਼ਣ ਲਗਭਗ ਸੌ ਫੁੱਟ ਉੱਚਾ ਰਾਵਣ ਹੋਵੇਗਾ।
ਰਾਵਣ ਘੱਟ ਤੋਂ ਘੱਟ ਭਾਈ ਪੰਜਾਹ ਪੀਸ ਤਿਆਰ ਕਰਦੇ, ਘੱਟ ਤੋਂ ਘੱਟ ਰਾਵਣ ਬਣਨ ਚ ਘੱਟ ਤੋਂ ਘੱਟ ਦੋ ਮਹੀਨੇ ਲੱਗਦੇ ਭਾਈ। ਇੱਕ ਫੁੱਟ ਤੋਂ ਲੈ ਕੇ ਭਾਈ ਘੱਟ ਤੋਂ ਘੱਟ ਇੱਕ ਸੌ ਵੀਹ ਫੁੱਟ ਤੱਕ।
ਠੀਕ ਹੈ।
ਪੁਸ਼ਤਾ ਤੋਂ ਚੱਲਦਾ ਪਿਆ ਨਹੀਂ ਰਾਵਣ ਬਣਾਉਂਦਾ, ਘੱਟ ਤੋਂ ਘੱਟ ਸੱਤਰ ਸਾਲ ਹੋ ਗਏ ਰਾਵਣ ਬਣਦੇ ਬਣਦੇ।
ਠੀਕ ਹੈ।
ਇੱਕ ਫੁੱਟ ਤੋਂ ਲੈ ਕੇ ਇੱਕ ਸੌ ਵੀਹ ਫੁੱਟ ਤੱਕ ਰਾਵਣ ਬਣਦੇ, ਘੱਟ ਤੋਂ ਘੱਟ ਅੱਠ ਫੁੱਟ ਜੋ ਮੈਂ ਖੁਦ ਬਣਾ ਰਿਹਾ। ਉੱਦਾਂ ਜੋ ਮੰਡੀ ਵਿੱਚ ਲੱਗਦਾ ਆਪਣਾ ਦੁਰਗਿਆਣਾ ਮੰਦਿਰ ਹੋ ਗਿਆ, ਅਜਨਾਲਾ, ਰਮਦਾਸ, ਜਿੱਥੇ ਜਿੱਥੇ ਯਾਨੀ ਦੁਸ਼ਹਿਰਾ ਲੱਗਦਾ, ਸਭ ਇੱਥੋਂ ਹੀ ਬਣ ਕੇ ਆਂਦਾ। ਘੱਟ ਤੋਂ ਘੱਟ ਸੱਠ ਫੁੱਟ, ਇੱਕ ਸੌ ਵੀਹ ਫੁੱਟ ਯਾਨੀ ਇੱਦਾਂ ਬਣਦਾ ਪਿਆ ਰਾਵਣ। ਬਹੁਤ ਨੁਕਸਾਨ ਹੋ ਰਿਹਾ, ਯਾਨੀ ਵੱਧ ਤੋਂ ਵੱਧ ਨੁਕਸਾਨ, ਕਿਉਂਕਿ ਕਸਟਮਰ ਬਾਹਰ ਨੇ। ਜਦੋਂ ਦਾ ਆਪਣਾ ਜੋੜਾ ਫਾਟਕ ਦਾ ਹਾਦਸਾ ਆਇਆ, ਉਦੋਂ ਦਾ ਬੰਦਿਆਂ ਵਿੱਚ ਦਹਿਸ਼ਤ ਬਹੁਤ ਜ਼ਿਆਦਾ ਫੈਲ ਚੁੱਕੀ ਆ। ਔਰ ਘੱਟ ਤੋਂ ਘੱਟ ਰਾਵਣ ਜਿਹੜਾ ਵੇਚੀਦਾ, ਜੈਨੂਅਨ ਰੇਟ ਲਾਈਦਾ ਹੈ। ਇੱਕਦਮ ਘੱਟ ਤੋਂ ਘੱਟ ਚਾਰ ਸਾਢੇ ਚਾਰ ਸੌ, ਪੰਜ ਸੌ ਰੁਪਏ ਦੇ ਉੱਤੇ ਬਹੁਤ ਫਰਕ ਪੈਂਦਾ ਹੈਗਾ। ਮਟੀਰੀਅਲ ਬਹੁਤ ਜ਼ਿਆਦਾ, ਸਭ ਤੋਂ ਪਹਿਲਾਂ ਮੇਨ ਮਟੀਰੀਅਲ ਹੈਗਾ ਬਾਂਸ, ਬਾਂਸ ਤੋਂ ਬਾਅਦ ਆਂਦੇ ਰੱਸੀ, ਰੱਸੀ ਤੋਂ ਬਾਅਦ ਆਂਦਾ ਧਾਗਾ, ਧਾਗੇ ਤੋਂ ਬਾਅਦ ਯਾਨੀ ਮੈਦਾ ਹੈ, ਮੈਦੇ ਤੇ ਬਣਦਾ ਗਮ, ਫਿਰ ਅਖਬਾਰ, ਯਾਨੀ ਕਿ ਰੇਗੋ, ਸਭ ਕੁਝ ਲੱਗਦਾ ਹੈ।
ਇਹ ਜਦੋਂ ਦਾ ਹੋਸ਼ ਸੰਭਾਲਿਆ, ਇਹੀ ਕੰਮ ਕਰਨ ਦੇ। ਅੱਜ ਕੀ ਡਿਮਾਂਡ ਥੋੜੀ ਘੱਟ ਹੈ।
ਅੱਛਾ ਜੀ, ਉਹਦਾ ਕਾਰਨ?
ਉਹਦੇ ਨਾਲ ਕਈ ਜਿਹੜੇ ਜ਼ਿਆਦਾ ਪਿੰਡ ਪਾਣੀ 'ਚ ਡੁੱਬੇ ਹੋਏ ਸੀ, ਉਹਨਾਂ ਨੇ ਮਨਾ ਕਰਤਾ।
ਅੱਛਾ ਜੀ।
ਤੇ ਜਿਹੜੇ ਥੋੜੇ ਘੱਟ ਹੈਗੇ ਸੀ, ਉਹਨਾਂ ਦੇ ਰੇਤ ਰੂਤ ਆਈ ਗਈ, ਉਹ ਵੀ ਕਹਿੰਦੇ ਪਏ ਕਿ ਪੈਸੇ ਜ਼ਿਆਦਾ ਦੇ ਨਹੀਂ ਸਕਦੇ, ਲੇਕਿਨ ਮੇਲਾ ਕਰਨਾ ਵਾ, ਇਸ ਕਰਕੇ ਰੇਟ ਘੱਟ ਲਓ ਤੇ ਥੋੜਾ ਉਹ ਕਰ ਦਿਓ। ਤੇ ਮੈਂ ਪ- ਪ- ਇਹ ਦੋ ਤਿੰਨ ਫੁੱਟ ਤੋਂ ਲੈ ਕੇ ਪੱਚੀ ਤੀਹ ਫੁੱਟ ਤੱਕ।
ਬਦੀ ਤੇ ਨੇਕੀ ਦੀ ਜਿੱਤ ਨੂੰ ਲੈ ਕੇ ਜਿਹੜਾ ਕਿ ਰਾਵਣ ਹਰ ਸਾਲ ਦੁਸਹਿਰੇ ਦੇ ਰੂਪ 'ਚ ਸਾੜਿਆ ਜਾਂਦਾ ਹੈ। ਇਸ ਵਾਰ ਦੁਸਹਿਰਾ ਜਿਹੜਾ ਕਿ ਦੋ ਅਕਤੂਬਰ ਨੂੰ ਆ ਰਿਹਾ ਹੈ। ਅਸੀਂ ਪਹੁੰਚੇ ਹਾਂ ਲੋਹਗੜ੍ਹ ਦੀ ਅਮ, ਰਾ- ਮੰਡੀ, ਰਾਵਣ ਦੇ ਪੁਤਲੇ ਵਾਲੀ ਮੰਡੀ 'ਚ, ਜਿੱਥੇ ਕਿ ਵੇਖੋ ਕਈ ਤਰ੍ਹਾਂ ਦੇ ਪੁਤਲੇ ਜਿਹੜੇ ਕਿ ਬਣਾਏ ਜਾ ਰਹੇ, ਛੋਟੇ ਤੋਂ ਛੋਟੇ ਲੈ ਕੇ ਤੇ ਵੱਡੇ ਤੋਂ ਵੱਡਾ ਇੱਕ ਸੌ ਵੀਹ ਫੁੱਟ ਦਾ ਪੁਤਲਾ ਵੀ ਇੱਥੇ ਤਿਆਰ ਕੀਤਾ ਜਾ ਰਿਹਾ। ਇੱਥੋਂ ਦੇ ਕਾਰੀਗਰ ਨਿਖਿਲ ਨੇ ਸਾਨੂੰ ਦੱਸਿਆ ਹੈ ਕਿ ਇਹ ਅਮ, ਪੁਤਲੇ ਨੂੰ ਬਣਾਉਣ ਵਾਸਤੇ ਉਹਨਾਂ ਨੂੰ ਇੱਕ ਤੋਂ ਲੈ ਕੇ ਡੇਢ ਮਹੀਨੇ ਦਾ ਵੀ ਟਾਈਮ ਲੱਗਦਾ ਹੈ ਤੇ ਇਹਦੇ ਵਾਸਤੇ ਕਈ ਤਰ੍ਹਾਂ ਦੀ ਸਮੱਗਰੀਆਂ ਇੱਥੇ ਪ੍ਰਯੋਗ ਕੀਤਾ ਜਾਂਦਾ ਹੈ। ਬਾਂਸ ਜਿਹੜਾ ਕਿ ਸਪੈਸ਼ਲ ਅਸਾਮ ਤੋਂ ਮੰਗਾਇਆ ਜਾਂਦਾ ਹੈ, ਲੇਕਿਨ ਅ, ਪਿੰਡਾਂ ਥਾਵਾਂ ਤੋਂ ਜਿਹੜਾ ਕਿ ਇਸ ਵਾਰ ਅ, ਹੜ੍ਹ ਦੀ ਮਾਰ ਦੇ ਕਰਕੇ ਇਹਨਾਂ ਨੂੰ ਆਰਡਰ ਬਹੁਤ ਹੀ ਘੱਟ ਮਿਲੇ ਤੇ ਮਹਿੰਗਾਈ ਦੇ ਚੱਲਦੇ ਵੀ ਇਹਨਾਂ ਨੂੰ ਬਹੁਤ ਹੀ ਨੁਕਸਾਨ ਦਾ ਅ, ਖਾਣਾ ਪੈ ਰਿਹਾ ਵਾ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਆਰ ਕੇ ਸੋਨੀ, Fastway khabarnama, Amritsar.